ਮਾਡਰ ਸਮਾਂ ਚੱਲ ਰਿਹਾ ਹੈ ਪਹਿਲਾ ਪੱਲਾ ਸਾਹਿਬ ਦਾ ਇਸਰਾ ਅਕਸਮਾਤ ਵਿਨੇਚਨ ਹੋ ਗਿਆ ਹੈ ਜੀ ਫਿਰ ਚਰਨਜੀਤ ਹੁਜਾਜੀ ਦਾ ਹੋ ਗਿਆ ਹੁਣ ਇਹ ਸਾਡਾ ਯੰਗ ਬੱਚਾ ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ ਬਹੁਤ ਘਾਟਾ ਪਿਆ ਹੈ ਔਰ ਇਸ ਵੇਲੇ ਮੈਂ মিডিਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜੀ ਸੰਵੇਦਨਸ਼ੀਲਤਾ ਦਿਖਾਣ بجائے ਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਅੰਜੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਉਈ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਐਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ ਉਹਦਾ ਅਫਸੋਸ ਹੈ ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਕਾਟੇ ਨੂੰ ਪੂਰਾ ਨਹੀਂ ਕਰ ਸਕਦੇ ਇਹ ਉਹ ਜਿਹਾ ਸਮਾਂ ਹੈ ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀ ਕਿ ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀ ਕਿ ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ ਚ ਸਥਾਨ ਦੇਣਾ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ ਪਹਿਲਾ ਪੱਲਾ ਸਾਡਾ ਇਸ ਤਰ੍ਹਾਂ ਅਕਸਮਾਤ ਵਿਨੇਦਨ ਹੋ ਗਿਆ ਹੈ ਜੀ ਫਿਰ ਚਰਨਜੀਤ ਉਹ ਜੱਜੀ ਦਾ ਹੋ ਗਿਆ ਹੁਣ ਇਹ ਸਾਡਾ ਯੰਗ ਬੱਚਾ ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ ਬਹੁਤ ਘਾਟਾ ਪਿਆ ਹੈ ਔਰ ਇਸ ਵੇਲੇ ਮੈਂ মিডিਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜੀ ਸੰਵੇਦਨਸ਼ੀਲਤਾ ਦਿਖਾਣ ਬਜਾਏ ਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਅੰਜੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ ਉਹਦਾ ਅਫਸੋਸ ਹੈ ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਕਾਟੇ ਨੂੰ ਪੂਰਾ ਨਹੀਂ ਕਰ ਸਕਦੇ ਇਹ ਉਹ ਜਿਹਾ ਸਮਾਂ ਹੈ ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀ ਕਿ ਪ੍ਰਮਾਤਮਾ ਦੇ ਅਰਦਾਸਾਂ ਕਰ ਰਹੇ ਸੀ ਕਿ ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਕਿ ਮਹਾਰਾਜ ਤੁਸੀਂ ਦੇ ਆ ਰਹੇ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ ਪਹਿਲਾ ਪੱਲਾ ਸਾਡਾ ਇਸਰਾ ਅਕਸਮਾਤ ਨੂੰ ਵਿਨੇਜਨ ਹੋ ਗਿਆ ਹੈ ਜੀ ਫਿਰ ਚਰਨਜੀਤ ਉਹ ਜਜੀਤ ਦਾ ਹੋ ਗਿਆ ਹੁਣ ਇਹ ਸਾਡਾ ਯੰਗ ਬੱਚਾ ਇੰਨਾ ਸੋਹਣਾ ਸੁਨਾਕਾ ਸਿੰਗਰ ਵੀ ਤੇ ਐਕਟਰ ਵੀ ਬਹੁਤ ਘਾਟਾ ਪਿਆ ਹੈ ਔਰ ਇਸ ਵੇਲੇ ਮੈਂ মিডিਆ ਨੂੰ ਵੀ ਇਹ ਕਹਾਂਗਾ ਕੀ ਥੋੜੀ ਜੀ ਸੰਵੇਦਨਸ਼ੀਲਤਾ ਦਿਖਾਣ بجائے ਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਅੰਜੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ ਉਹਦਾ ਅਫਸੋਸ ਹੈ ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ ਉਹਨਾਂ ਦੀ ਮਦਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਕਾਟੇ ਨੂੰ ਪੂਰਾ ਨਹੀਂ ਕਰ ਸਕਦੇ ਇਹ ਉਹ ਜਿਹਾ ਸਮਾਂ ਹੈ ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀ ਕਿ ਪਰਮਾਤਮਾ ਦੇ ਅਰਦਾਸਾਂ ਕਰ ਰਹੇ ਸੀ ਕਿ ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਕਿ ਮਹਾਰਾਜ ਤੁਸੀਂ ਇਸ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ